ਹਿਮਾਚਲ ਦੇ ਦੇਰਾ ਮਹਿਤਪੁਰ ਤੋਂ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਨਿਕਲੇ ਸੀ, ਪੰਜਾਬ ਦੇ ਵਿੱਚ ਇੱਕ ਵਿਆਹ 'ਚ ਜਾ ਕੇ ਬਰਾਤੀ ਬਣਨਾ ਸੀ, ਪਰ ਉਸ ਤੋਂ ਪਹਿਲਾਂ ਹੀ ਹੜ੍ਹ ਦੇ ਵਿੱਚ ਪੂਰੀ ਗੱਡੀ ਰੁੜ ਗਈ ਤੇ ਉਸ ਗੱਡੀ 'ਚ ਸਵਾਰ ਸੀ ਇੱਕੋ ਪਰਿਵਾਰ ਦੇ ਗਿਆਰਾਂ ਲੋਕ, ਜਿਨ੍ਹਾਂ ਦਾ ਹੁਣ ਕੁਝ ਨਹੀਂ ਪਤਾ। ਉਸ 'ਚੋਂ ਕੇਵਲ ਤੇ ਕੇਵਲ ਇੱਕ ਵਿਅਕਤੀ ਬਚਿਆ, ਜੋ ਕਿ ਹੁਣ ਇਹ ਦਰਦ ਭਰੀ ਦਾਸਤਾਂ ਸੁਣਾ ਰਿਹਾ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਜੈਤੋ ਦੁਆਬਾ ਖੇਤਰ ਚੋਂ। ਇਹ ਐਦਾਂ ਦਾ ਇਲਾਕਾ ਹੈ ਜਿਹੜਾ ਹਿਮਾਚਲ ਦੀ ਤੇ ਪੰਜਾਬ ਦੀ ਸਰਹੱਦ ਦੇ ਉੱਤੇ ਪੈਂਦਾ ਹੈ। ਇੱਥੇ ਆਪਣੀ ਇਨੋਵਾ ਗੱਡੀ ਦੇ ਵਿੱਚ ਸਵਾਰ ਹੋ ਕੇ ਪੂਰਾ ਪਰਿਵਾਰ ਆ ਰਿਹਾ ਸੀ, ਉਸੇ ਦੌਰਾਨ ਅਚਾਨਕ ਹੜ੍ਹ ਦੀ ਚਪੇਟ ਦੇ ਵਿੱਚ ਆ ਗਏ, ਕਿਉਂਕਿ ਅਸੀਂ ਜਾਣਦੇ ਹਾਂ ਕਿ ਪਹਾੜਾਂ ਦੇ ਉੱਤੇ ਤੇ ਮੈਦਾਨੀ ਇਲਾਕਿਆਂ 'ਚ ਲਗਾਤਾਰ ਬਰਸਾਤ ਹੋ ਰਹੀ ਹੈ। ਅੱਜ ਪੰਜਾਬ ਦਾ ਹਾਲ ਦੇਖ ਲਓ, ਜਿੱਥੇ ਪੰਜਾਬ ਦੇ ਵਿੱਚ ਥਾਂ ਥਾਂ ਪਾਣੀ ਭਰਿਆ ਹੋਇਆ, ਤਾਂ ਫਿਰ ਪਹਾੜਾਂ ਤੇ ਕੀ ਹਾਲ ਹੋਵੇ ਇਹ ਸਹਿਜੇ ਅੰਦਾਜ਼ਾ ਲਾਇਆ ਜਾ ਸਕਦਾ ਹੈ। ਇਸੇ ਦੀ ਚਪੇਟ 'ਚ ਇਹ ਇਨੋਵਾ ਗੱਡੀ ਆਈ। ਉਸ ਗੱਡੀ ਦੀ ਹਾਲਤ ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ, ਤੁਹਾਨੂੰ ਖੁਦ ਬਖੁਦ ਅੰਦਾਜ਼ਾ ਲੱਗ ਜਾਏਗਾ ਕਿ ਆਖਰਕਾਰ ਉਸ ਪਰਿਵਾਰ ਦੇ ਨਾਲ ਕਿੰਨੀ ਮਾੜੀ ਹੋਈ ਹੈ, ਕਿੰਨੀ ਇਹ ਦਰਦਨਾਕ ਦੁਰਘਟਨਾ ਵਾਪਰੀ ਹੈ। ਦਰਅਸਲ ਇਸ ਸਭ ਦੇ ਦੌਰਾਨ ਹੀ ਪਰਿਵਾਰ ਦੀ ਗੱਡੀ ਚਪੇਟ ਦੇ ਵਿੱਚ ਆਈ। ਉਹਨਾਂ ਨੇ ਗੱਡੀ ਦੀਆਂ ਖਿੜਕੀਆਂ ਖੋਲ੍ਹ ਕੇ ਸ਼ੀਸ਼ੇ ਡਾਊਨ ਕੀਤੇ ਕਿ ਕਿਸੇ ਤਰੀਕੇ ਦੇ ਨਾਲ ਕਾਰ ਦੇ ਵਿੱਚੋਂ ਨਿਕਲ ਜਾਣ, ਆਪਣੀ ਜਾਨ ਬਚਾ ਪਾਉਣ, ਪਰ ਬਚਦੇ ਕਿਵੇਂ, ਬਾਹਰ ਪਾਣੀ ਪੂਰੇ ਰੋਹ ਦੇ ਉੱਤੇ ਸੀ। ਗੱਡੀ ਚੋਂ ਬਾਹਰ ਤਾਂ ਜਿਵੇਂ ਤਿਵੇਂ ਨਿਕਲੇ, ਪਰ ਉਸ ਤੋਂ ਬਾਅਦ ਚ ਪਾਣੀ 'ਚ ਨਹੀਂ ਬਚ ਪਾਏ, ਉਸ ਚੋਂ ਨਹੀਂ ਨਿਕਲ ਪਾਏ, ਵਿੱਚੇ ਰੁੜਦੇ ਚਲੇ ਗਏ ਤੇ ਕਈ ਪਰਿਵਾਰਕ ਮੈਂਬਰਾਂ ਦੀ ਜਾਨ ਜਾ ਚੁੱਕੀ ਹੈ ਤੇ ਬਾਕੀਆਂ ਦੀ ਤਲਾਸ਼ ਜਾਰੀ ਹੈ। ਐਸੇ 'ਚ ਇਹ ਉਮੀਦ ਨਹੀਂ ਕੀਤੀ ਜਾ ਰਹੀ ਕਿ ਕੋਈ ਇਸ ਹਾਦਸੇ ਦੇ ਵਿੱਚ ਬਚ ਪਾਇਆ ਹੋਵੇਗਾ, ਕਿਉਂਕਿ ਬਹੁਤ ਭਿਆਨਕ ਹਾਦਸਾ ਹੈ ਤੇ ਜਿਨ੍ਹਾਂ ਦੀਆਂ ਦੇਹਾਂ ਮਿਲੀਆਂ ਵੀ ਨੇ ਉਹਨਾਂ ਦੀ ਵੀ ਹਾਲਤ ਐਸੀ ਹੈ ਕਿ ਸਰੀਰ ਪੂਰੀ ਤਰ੍ਹਾਂ ਨੀਲਾ ਹੋ ਚੁੱਕਿਆ ਹੈ ਤੇ ਪਾਣੀ ਦੇ ਨਾਲ ਬਿਲਕੁਲ ਦੇਹਾਂ ਦਾ ਬੁਰਾ ਹਾਲ ਹੋ ਚੁੱਕਿਆ ਹੈ। ਐਸੇ 'ਚ ਇਹ ਮਾਮਲਾ ਜਦ ਸਾਹਮਣੇ ਆਇਆ ਤੇ ਖੁਦ ਬਖੁਦ ਆਪਣੇ ਆਪ 'ਚ ਚੇਤਾਵਨੀ ਹੈ ਇੱਕ ਬਾਕੀ ਸਭ ਦੇ ਲਈ ਜੋ ਕਿ ਪਹਾੜਾਂ ਦੇ ਉੱਤੇ ਜਾ ਵੀ ਰਹੇ ਨੇ ਜਾਂ ਫਿਰ ਰਹਿੰਦੇ ਹੀ ਉੱਥੇ ਹਿਮਾਚਲ ਦੇ ਇਲਾਕਿਆਂ ਦੇ ਵਿੱਚ ਨੇ ਜਾਂ ਕਿਸੇ ਹੋਰ ਪਹਾੜੀ ਇਲਾਕੇ 'ਚ ਜਾਂ ਫਿਰ ਪੰਜਾਬ ਦੇ ਐਸੇ ਇਲਾਕੇ ਜੋ ਕਿ ਕਾਫੀ ਨਜ਼ਦੀਕ ਨੇ ਹਿਮਾਚਲ ਦੇ ਜਾਂ ਦਰਿਆ ਦੇ ਨਜ਼ਦੀਕ ਨੇ। ਸਾਰੇ ਜਾਣੇ ਧਿਆਨ ਰੱਖੋ ਐਸੇ 'ਚ ਪਾਣੀ ਦੇ ਨਜ਼ਦੀਕ ਜਾਣ ਤੋਂ। ਕਈ ਵਾਰ ਕੋਸ਼ਿਸ਼ ਕੀ ਕਰਦੇ ਆ ਕਿ ਪਾਣੀ ਦੂਰੋਂ ਦੇਖਣ 'ਚ ਲੱਗਦਾ ਹੈ ਕਿ ਘੱਟ ਹੀ ਹੈ, ਇਸ ਦੇ ਵਿੱਚੋਂ ਤਾਂ ਅਸੀਂ ਗੱਡੀ ਕੱਢ ਕੇ ਲੈ ਜਾਵਾਂਗੇ, ਵਾਹਨ ਕੱਢ ਕੇ ਲੈ ਜਾਵਾਂਗੇ, ਪਰ ਐਸਾ ਨਹੀਂ ਹੈ। ਇੱਥੇ ਧਿਆਨ ਰੱਖਣਾ ਜ਼ਰੂਰੀ ਹੈ ਕਿਉਂਕਿ ਛੋਟੀ ਜਿਹੀ ਵੀ ਗਲਤੀ ਜਾਨ ਤੇ ਭਾਰੀ ਪੈ ਸਕਦੀ ਹੈ ਤੇ ਫਿਰ ਉਸ ਸਟੰਟ ਦੀ ਤਾਰੀਫ ਕਰਨ ਕੋਈ ਆਵੇ ਨਾ ਆਵੇ, ਪਰ ਉਸ ਜੋ ਇੱਕ ਕਦਮ ਨੂੰ ਚੁੱਕਿਆ ਉਸ ਦੇ ਉੱਤੇ ਨਿੰਦਾ ਕਰਨ ਵਾਲੇ ਸੈਂਕੜੇ ਲੋਕ ਹੋਣਗੇ। ਇਸ ਦੇ ਲਈ ਆਪਣੀ ਜਾਨ ਜ਼ਿਆਦਾ ਜ਼ਰੂਰੀ ਹੈ। ਇਹ ਮਾਮਲਾ ਸਾਹਮਣੇ ਆਇਆ, ਇਸ ਤੋਂ ਸੇਧ ਲੈਣ ਦੀ ਵੀ ਲੋੜ ਹੈ ਕਿਉਂਕਿ ਜੋ ਹੋ ਗਿਆ ਉਸ ਨੂੰ ਬਦਲਿਆ ਨਹੀਂ ਜਾ ਸਕਦਾ, ਪਰ ਆਪਣੇ ਆਪ 'ਚ ਬੜਾ ਦਰਦਨਾਕ ਮਾਮਲਾ ਇਹ। ਇਸ ਦੇ ਨਾਲ ਹੀ ਹੁਣ ਬਹੁਤ ਸਾਰੇ ਹੋਰ ਪੰਜਾਬ ਦੇ ਇਲਾਕੇ ਨੇ ਜੋ ਕਿ ਲਗਾਤਾਰ ਇਸੇ ਤਰ੍ਹਾਂ ਵੱਧਦੇ ਪਾਣੀ ਦੀ ਚਪੇਟ ਦੇ ਵਿੱਚ ਨੇ। ਤਾਂ ਐਸੇ 'ਚ ਦਰਿਆਵਾਂ ਦੇ ਵਿੱਚ ਲਗਾਤਾਰ ਪਾਣੀ ਵਧ ਰਿਹਾ, ਰਾਵੀ ਦੇ ਵਿੱਚ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ ਤੇ ਮਕੌੜਾ ਪੱਤਣ ਖਾਸ ਤੌਰ ਤੇ ਪੰਜਾਬ ਦੇ ਜੋ ਸੱਤ ਪਿੰਡ ਨੇ ਉਹਨਾਂ ਦਾ ਵੀ ਸੰਪਰਕ ਇਸ ਸਮੇਂ ਪੰਜਾਬ ਨਾਲੋਂ ਟੁੱਟ ਚੁੱਕਿਆ ਹੈ, ਕਿਉਂਕਿ ਨਾ ਤਾਂ ਸੜਕੀ ਮਾਰਗ ਹੁਣ ਬਚਿਆ ਉਸ ਦੇ ਲਈ ਪੁਲ ਸੀ ਤੇ ਹੁਣ ਉਸ ਤੋਂ ਬਾਅਦ 'ਚ ਕਿਸ਼ਤੀ ਵੀ ਬੰਦ ਕਰ ਦਿੱਤੀ ਹੈ ਕਿਉਂਕਿ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ। ਇਸ ਤਸਵੀਰ ਨੂੰ ਧਿਆਨ ਨਾਲ ਦੇਖ ਲਓ। ਜੇਕਰ ਕੋਈ ਵੀ ਤੁਹਾਡੇ ਰਿਸ਼ਤੇਦਾਰ ਜਾਂ ਫਿਰ ਕੋਈ ਹੋਰ ਐਸੇ ਇਲਾਕਿਆਂ ਦੇ ਵਿੱਚ ਰਹਿੰਦੇ ਨੇ ਜਿੱਥੇ ਦਰਿਆ ਦਾ ਪ੍ਰਕੋਪ ਹੈ ਤਾਂ ਉਹਨਾਂ ਨੂੰ ਜ਼ਰੂਰ ਭੇਜੋ ਤਾਂ ਕਿ ਉਹ ਸਾਵਧਾਨ ਰਹਿ ਸਕਣ ਤੇ ਜਾਨਾਂ ਬਚਾਈਆਂ ਜਾ ਸਕਣ।